Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੰਜਾਬ ਸਰਕਾਰ ਵੱਲੋਂ ਕਣਕ ਦੀ ਖਰੀਦ ਲਈ ਸਾਰੀਆਂ ਮੰਡੀਆਂ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਹਨ ਅਤੇ ਕਿਸਾਨਾਂ ਦੀ ਫਸਲ ਦਾ ਦਾਣਾ ਦਾਣਾ ਖਰੀਦਿਆ ਜਾਵੇਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਵਿਧਾਇਕ ਅਤੇ ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੇ ਜ਼ਿਲ੍ਹਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਅਨਾਜ ਮੰਡੀ ਬਟਾਲਾ ਵਿਖੇ ਕਣਕ ਦੀ ਖਰੀਦ ਸ਼ੁਰੂ ਕਰਵਾਉਣ ਮੌਕੇ ਗੱਲਬਾਤ ਕਰਦਿਆਂ ਕੀਤਾ। ਇਸ ਮੌਕੇ ਮਾਨਿਕ ਮਹਿਤਾ, ਚੇਅਰਮੈਨ ਮਾਰਕੀਟ ਬਟਾਲਾ, ਕਿਸਾਨ, ਆੜ੍ਹਤੀ ਮੌਜੂਦ ਸਨ। ਬਟਾਲਾ ਤੋਂ ਸੰਦੀਪ ਸਿੰਘ ਸਹੋਤਾ ਦੀ ਰਿਪੋਰਟ।
ਅੱਜ ਮੰਡੀ ਦੇ ਵਿੱਚ ਜਿਹੜੀ ਖਰੀਦ ਸ਼ੁਰੂ ਕੀਤੀ ਹੈ ਔਰ ਪ੍ਰਬੰਧਾਂ ਦਾ ਨਾਲ ਜਾਇਜ਼ਾ ਲਿਆ। ਸੋ ਮੈਂ ਆਪ ਇਸ ਕਰਕੇ ਚੈੱਕ ਕਰਨਾ ਹੈ ਵੀ ਸਾਡਾ ਨਵ ਨਿਯੁਕਤ ਚੇਅਰਮੈਨ ਜਿਹੜਾ ਮਾਨਿਕ ਮਹਿਤਾ, ਉਹਦੀ ਅਗਵਾਈ ਹੇਠ ਜਿਹੜਾ ਕੰਮ ਚੱਲ ਰਿਹਾ ਔਰ ਸਮੁੱਚੀ ਸਾਰੀ ਟੀਮ ਜਿਹੜੀ ਆ, ਜੁੱਲੀ ਪ੍ਰਧਾਨ ਹੋਣੀ ਲਾ ਲਓ, ਸੁੱਖ ਹੋਣੀ, ਸਾਰੀ ਸਮੁੱਚੀ ਟੀਮ ਜਿਹੜੀ ਆ, ਮਨੀ ਜੀ ਹੋਣੀ, ਪ੍ਰਧਾਨ ਸਾਹਿਬ ਹੋਣੀ, ਸਾਰਾ ਪਰਿਵਾਰ, ਮੈਂ ਇਹਨਾਂ ਨੂੰ ਇਹੋ ਬੇਨਤੀ ਕੀਤੀ ਹੈ ਵੀ ਤਗੜੇ ਹੋ ਕੇ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਕਮੀ ਪੇਸ਼ੀ ਨਾ ਆਵੇ, ਕਿਉਂਕਿ ਅੱਜ ਮੈਂ ਵੈਸੇ ਚੈੱਕ ਕਰਨ ਆ ਗਿਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜੋ ਸਰਕਾਰੀ ਰੇਟ ਹੈ ਸਰਕਾਰ ਵੱਲੋਂ ਵੀ ਵਧੀਆ, ਤੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਜਿਹੜਾ ਆਪਣਾ ਕਣਕ ਹੈ ਉਹ ਵਧੀਆ ਢੰਗ ਨਾਲ ਸੁੱਕੀ ਕਣਕ ਲੈ ਕੇ ਆਉਣ ਤੇ ਸਾਫ਼ ਸੁਥਰੀ ਫਸਲ ਲੈ ਕੇ ਆਉਣ, ਤਾਂ ਜੋ ਕਿ ਆਪਣਾ ਪੂਰਾ ਰੇਟ ਲੈ ਕੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪ੍ਰਬੰਧ ਸਾਡੇ ਆਲਮੋਸਟ ਪੂਰੇ ਤਿਆਰ ਨੇ ਜੀ। ਠੀਕ ਹੈ ਜੀ, ਜਿੱਥੇ ਜਿੱਥੇ ਵੀ ਸਾਨੂੰ ਕੋਈ ਕਮੀ ਨਜ਼ਰ ਆਊਗੀ, ਜਿੱਥੇ ਜਿੱਥੇ ਵੀ ਕੋਈ ਸਾਨੂੰ ਦਿੱਕਤ ਪਰੇਸ਼ਾਨੀ ਨਜ਼ਰ ਆਊਗੀ, ਪ੍ਰੋਪਰਲੀ ਸਾਡੀ ਸਮੁੱਚੀ ਟੀਮ ਵੀ ਬੈਠੀ ਹੈ ਔਰ ਪ੍ਰਸ਼ਾਸਨ ਵੀ ਸਾਰਾ ਰਲ ਕੇ ਇਹਦਾ ਸਹਿਯੋਗ ਦੇ ਰਿਹਾ ਹੈ। ਸਾਡਾ ਇਸ ਵਾਰ ਕੋਸ਼ਿਸ਼ ਇਹੋ ਹੈ ਵੀ ਕਿਸਾਨਾਂ ਨੂੰ ਕਿਸੇ ਵੀ ਕਿਸਮ ਦੀ ਦਿੱਕਤ ਨਾ ਆਵੇ। ਕਈ ਵਾਰ ਦੇਖੋ, ਕਿਸਾਨ ਵੀ ਸੂਝੇ ਤੇ ਸਮਝਦਾਰ ਨੇ ਸਾਰੇ। ਪਹਿਲਾਂ ਵਾਲਾ ਕਿਸਾਨ ਜਿਹੜਾ ਸੀ ਉਹ, ਮੈਂ ਕਹਿ ਸਕਦਾ ਵੀ ਜਿਹੜੇ ਅੱਜ ਦੇ ਕਿਸਾਨ ਨੇ ਉਹ ਪੜ੍ਹੇ ਲਿਖੇ ਨੇ, ਪਹਿਲੇ ਵਾਲੇ ਕਿਸਾਨ ਥੋੜ੍ਹੇ ਭੋਲੇ ਸੀ। ਪਰ ਮੈਂ ਇਹੋ ਬੇਨਤੀ ਕਰਦਾ ਵੀ ਤਗੜੇ ਹੋ ਕੇ ਕਿਸਾਨਾਂ ਨੂੰ ਵੀ ਆਪਣੇ ਤੋਲ ਦਾ ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਕਿਉਂਕਿ ਹਰ ਕੰਮ ਜਿਹੜਾ ਉਹ ਸੂਝ-ਬੂਝ ਨਾਲ, ਸਮਝਦਾਰੀ ਨਾਲ ਕਰਾਂਗੇ ਤੇ ਪਰਿਵਾਰ ਟੀਮ ਰਲ ਕੇ ਕਰਾਂਗੇ ਤੇ ਬੈਸਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇੱਕ ਚੀਜ਼ ਦਾ ਬੜਾ ਮਾਣ ਹੈ ਕਿ ਜਦ ਦਾ ਪੰਜਾਬ ਸਰਕਾਰ ਨੇ ਔਰ ਮਾਨਯੋਗ ਐਮਐਲਏ ਸਾਹਿਬ ਨੇ ਮੇਰੀ ਡਿਊਟੀ ਇੱਥੇ ਲਾਈ ਹੈ ਔਰ ਮੈਨੂੰ ਇੱਕ ਚੀਜ਼ ਦੀ ਬੜਾ ਸਹਾਇਤਾ ਮਿਲੀ ਹੈ ਕਿ ਸਾਡੇ ਜਿਹੜੇ ਮਾਨਯੋਗ ਐਮਐਲਏ ਸਾਹਿਬ ਨੇ ਜਿਹੜੇ ਮੋਤੀ ਪਰੋ ਕੇ ਜਿਹੜੀ ਇੱਥੇ ਟੀਮ ਇਕੱਠੀ ਕਰਕੇ ਮੈਨੂੰ ਦਿੱਤੀ ਹੈ, ਉਹਦੇ ਸਾਡੇ ਮਨਵੀਰ ਭਾਜੀ, ਜੋਲੀ ਭਾਜੀ ਜਾਂ ਸਾਰੀ ਸਮੁੱਚੀ ਟੀਮ, ਆਪਣੇ ਸੁੱਖੇ ਭਾਜੀ ਹੈ, ਸੋ ਮੈਂ ਇਸ ਚੀਜ਼ ਦਾ ਬੜਾ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਕਿ ਉਹਨਾਂ ਨੇ ਇੰਨੀ ਵਧੀਆ ਟੀਮ ਪਰੋ ਕੇ ਮੈਨੂੰ ਦਿੱਤੀ ਹੈ। ਸੋ ਇਹਨਾਂ ਦੇ ਸਹਾਇਤਾ ਦੇ ਨਾਲ ਆਪਾਂ ਸਾਰੇ ਪ੍ਰਬੰਧ ਵੀ ਕੀਤੇ ਨੇ। ਕਿਸਾਨਾਂ ਲਈ ਮੈਡੀਕਲ ਸੁਵਿਧਾ ਮੈਂ ਪਹਿਲੇ ਵੀ ਕਿਹਾ ਸੀ ਤੇ ਹੁਣ ਵੀ ਕਹਿ ਰਿਹਾ, ਆਪਾਂ ਪ੍ਰਬੰਧ ਕੀਤੇ ਨੇ। ਕਿਸਾਨਾਂ ਦੀ ਪਾਣੀ ਦੀ ਜਿਹੜੀ ਸੁਵਿਧਾ, ਉਹ ਪ੍ਰਬੰਧ ਕੀਤੇ ਨੇ। ਇੱਥੋਂ ਤੱਕ ਕਿ ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਰਾਤ ਵੇਲੇ ਇੱਥੇ ਰਹਿੰਦੇ ਨੇ, ਉਹਨਾਂ ਦੇ ਲਾਈਟ ਦੀ ਸਮੱਸਿਆ ਜਾਂ ਉਹਨਾਂ ਦਾ ਹੋਰ ਖਾਣ ਪੀਣ ਦੀ ਬਸ ਜਿਹੜੀ ਉਹ ਹੈਗੀ, ਆਪਾਂ ਉਹ ਵੀ ਪ੍ਰੋਵਾਈਡ ਕਰਾ ਕੇ ਦੇਵਾਂਗੇ। ਔਰ ਇਹਨਾਂ ਦੇ ਸਾਥ ਦੇ ਨਾਲ ਬੜਾ ਅੱਛਾ ਹੀ ਸੀਜ਼ਨ ਲੰਘ ਕੇ ਜਾਊਗਾ। ਵਾਹਿਗੁਰੂ ਦੀ ਕਿਰਪਾ ਰਹੇ ਤੇ ਬੜਾ ਵਧੀਆ ਰਹੂ, ਮਿਸਾਲ ਇੱਕ ਇਹ ਵੀ ਪੈਦਾ ਕਰਕੇ ਦੇਵਾਂਗੇ। ਵੀ ਸਾਡੇ ਆੜ੍ਹਤੀ ਸਾਹਿਬਾਨਾਂ ਨਾਲ ਅੱਜ ਮੀਟਿੰਗ ਹੋ ਚੁੱਕੀ ਹੈ, ਐਮਐਲਏ ਸਾਹਿਬ ਵੀ ਆਏ ਸੀਗੇ ਤੇ ਆੜ੍ਹਤੀ ਸਾਹਿਬਾਨਾਂ ਵੱਲੋਂ ਇਹ ਯਕੀਨੀ ਜਤਾਇਆ ਗਿਆ ਹੈ ਕਿ ਇਹਦੇ ਵਿੱਚ ਆਪਾਂ ਤਾਂ ਪਹਿਲਾਂ ਤਾਂ ਔਰ ਹਰ ਇੱਕ ਚੀਜ਼ ਦਾ ਪ੍ਰਬੰਧ ਕਰਾਂਗੇ ਤਾਂ ਜੋ ਕਿਸਾਨ, ਇੱਕ ਚੀਜ਼ ਮੈਂ ਗਰੰਟੀ ਦਿੰਦਾ ਕਿ ਕਿਸਾਨ ਆਪਣੀ ਪੈਲੀ 'ਚ ਆਪਣੀ ਫਸਲ ਗਿੱਲੀ ਕਰਕੇ ਆ ਸਕਦਾ, ਪਰ ਜੇ ਸਾਡੀ ਮੰਡੀ 'ਚ ਉਹਦੀ ਫਸਲ ਸੁੱਕੀ ਆ ਗਈ, ਅਸੀਂ ਇੱਥੋਂ ਦੇ ਪ੍ਰਬੰਧ ਨਾਲ ਉਹਦੀ ਫਸਲ ਗਿੱਲੀ ਨਹੀਂ ਹੋਣ ਦੇਵਾਂਗੇ, ਇਹ ਆਸ਼ਵਾਸਨ ਦਵਾਉਂਦੇ।